ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਅਗਲੇ 2 ਹਫ਼ਤਿਆਂ 'ਚ ਇੱਕ ਨਵਾਂ ਪਾਇਲਟ ਪ੍ਰੋਗਰਾਮ ਸ਼ੁਰੂ ਕਰਨ ਜਾ ਰਿਹਾ ਹੈ, ਜਿਸ ਅਧੀਨ ਕੁਝ ਦੇਸ਼ਾਂ ਦੇ ਲੋਕਾਂ ਨੂੰ ਟੂਰਿਸਟ ਜਾਂ ਬਿਜ਼ਨਸ Visa ਲਈ 5000 ਤੋਂ 15,000 ਡਾਲਰ, ਯਾਨੀ ਕਿ ਲਗਭਗ 4 ਲੱਖ ਤੋਂ 13 ਲੱਖ ਰੁਪਏ ਦਾ Bond ਜਮ੍ਹਾਂ ਕਰਨਾ ਪਵੇਗਾ। ਇਸ ਦਾ ਮਕਸਦ Visa ਮਿਆਦ ਤੋਂ ਵੱਧ ਸਮਾਂ ਅਮਰੀਕਾ 'ਚ ਰਹਿਣ ਵਾਲੇ ਵਿਦੇਸ਼ੀ ਨਾਗਰਿਕਾਂ ਤੇ ਨਕੇਲ ਕੱਸਣਾ ਹੈ। ਜੇਕਰ ਕੋਈ ਵਿਅਕਤੀ Visa ਮਿਆਦ ਤੋਂ ਵੱਧ ਸਮਾਂ ਅਮਰੀਕਾ 'ਚ ਰਹਿੰਦਾ ਹੈ, ਤਾਂ ਜਮ੍ਹਾਂ ਕੀਤੀ ਗਈ ਰਕਮ ਅਮਰੀਕੀ ਸਰਕਾਰ ਜ਼ਬਤ ਕਰ ਲਵੇਗੀ। ਫੈਡਰਲ ਰਜਿਸਟਰ ਨੋਟਿਸ ਮੁਤਾਬਕ ਇਹ ਪ੍ਰੋਗਰਾਮ ਅਮਰੀਕੀ ਕੌਂਸਲਰ ਅਧਿਕਾਰੀਆਂ ਨੂੰ ਉਹਨਾਂ ਦੇਸ਼ਾਂ ਦੇ ਲੋਕਾਂ ਤੇ Bond ਲਗਾਉਣ ਦਾ ਅਧਿਕਾਰ ਦਿੰਦਾ ਹੈ, ਜਿੱਥੇ Visa ਉਲੰਘਣਾ ਦੀ ਦਰ ਜ਼ਿਆਦਾ ਹੈ ਜਾਂ ਜਿੱਥੇ ਸਕਰੀਨਿੰਗ ਅਤੇ ਜਾਂਚ ਦੀ ਜਾਣਕਾਰੀ ਨਾਕਾਫੀ ਮਿਲਦੀ ਹੈ। ਇਹ ਨਿਯਮ 20 ਅਗਸਤ 2025 ਤੋਂ ਲਾਗੂ ਹੋਵੇਗਾ ਅਤੇ ਲਗਭਗ 1 ਸਾਲ ਤੱਕ ਚੱਲੇਗਾ। ਕੌਂਸਲਰ ਅਧਿਕਾਰੀਆਂ ਕੋਲ Visa ਅਰਜ਼ੀਕਾਰਾਂ ਲਈ 5000, 10,000 ਜਾਂ 15,000 ਡਾਲਰ Bond ਦੇ ਤਿੰਨ ਵਿਕਲਪ ਹੋਣਗੇ, ਪਰ ਆਮ ਤੌਰ ਤੇ ਘੱਟੋ-ਘੱਟ 10,000 ਡਾਲਰ ਦਾ Bond ਜ਼ਰੂਰੀ ਹੋਵੇਗਾ। ਨੋਟਿਸ ਮੁਤਾਬਕ ਜੇਕਰ ਯਾਤਰੀ Visa ਸ਼ਰਤਾਂ ਅਨੁਸਾਰ ਸਹੀ ਸਮੇਂ ਤੇ ਅਮਰੀਕਾ ਤੋਂ ਵਾਪਸ ਪਰਤਦਾ ਏ, ਤਾਂ Bond ਦੀ ਰਕਮ ਵਾਪਸ ਕਰ ਦਿੱਤੀ ਜਾਵੇਗੀ। ਨਵੰਬਰ 2020 'ਚ ਵੀ ਅਜਿਹਾ ਹੀ ਇੱਕ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਪਰ ਕਰੋਨਾ ਮਹਾਮਾਰੀ ਕਾਰਨ ਗਲੋਬਲ ਯਾਤਰਾ 'ਚ ਘਾਟ ਦੇ ਚੱਲਦਿਆਂ ਇਸ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾ ਸਕਿਆ। ਅਮਰੀਕੀ ਵਿਦੇਸ਼ ਵਿਭਾਗ ਨੇ ਇਸ ਬਦਲਾਅ ਨਾਲ ਪ੍ਰਭਾਵਿਤ ਹੋਣ ਵਾਲੇ ਅਰਜ਼ੀਕਾਰਾਂ ਦੀ ਗਿਣਤੀ ਦਾ ਅੰਦਾਜ਼ਾ ਲਗਾਉਣ 'ਚ ਅਸਮਰੱਥਾ ਜਤਾਈ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਯਾਤਰਾ ਪਾਬੰਦੀਆਂ ਦੇ ਨਿਸ਼ਾਨੇ ਤੇ ਆਏ ਕਈ ਦੇਸ਼ਾਂ, ਜਿਵੇਂ ਕਿ ਚਾਡ, ਇਰੀਟਰੀਆ, ਹੈਤੀ, ਮਿਆਂਮਾਰ ਅਤੇ ਯਮਨ 'ਚ Visa ਮਿਆਦ ਤੋਂ ਵੱਧ ਸਮਾਂ ਰੋਕਣ ਦੀ ਦਰ ਵਧੇਰੇ ਹੈ। ਯੂਐਸ ਟਰੈਵਲ ਐਸੋਸੀਏਸ਼ਨ ਮੁਤਾਬਕ ਇਸ ਪ੍ਰੋਗਰਾਮ ਦਾ ਦਾਇਰਾ ਸੀਮਤ ਜਾਪਦਾ ਹੈ ਤੇ ਲਗਭਗ 2000 ਅਰਜ਼ੀਕਾਰ ਪ੍ਰਭਾਵਿਤ ਹੋ ਸਕਦੇ ਨੇ। ਵਿੱਤੀ ਸਾਲ 2023 ਦੇ ਅਮਰੀਕੀ ਸੀਮਾ ਸ਼ੁਲਕ ਦੇ ਤੇ ਸੀਮਾ ਸੁਰੱਖਿਆ ਡੇਟਾ ਅਨੁਸਾਰ ਬਰੂੰਡੀ, ਜਿਬੂਤੀ ਅਤੇ ਟੋਗੋ ਸਮੇਤ ਅਫਰੀਕਾ ਦੇ ਕਈ ਦੇਸ਼ਾਂ ਦੇ ਲੋਕਾਂ 'ਚ ਵੀ Visa ਮਿਆਦ ਤੋਂ ਵੱਧ ਰੋਕਣ ਦੀ ਦਰ ਸੀ। ਹੌਲੀ-ਹੌਲੀ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਾਏ ਗਏ Tariffs ਦੇ ਪ੍ਰਭਾਵ ਅਮਰੀਕੀ ਕਾਰੋਬਾਰਾਂ ਅਤੇ ਗਾਹਕਾਂ ਨੂੰ ਮਹਿਸੂਸ ਹੋਣ ਲੱਗ ਪਏ ਨੇ। ਹੁਣ ਇਹ ਖਬਰਾਂ ਵੱਧ ਗਈਆਂ ਨੇ ਕਿ Tariffs ਕਰਕੇ ਲਾਗਤ ਕਿਵੇਂ ਵਧ ਰਹੀ ਹੈ। ਡੈਟਰੋਇਟ ਦੀ ਤਿੰਨ ਵੱਡੀਆਂ ਆਟੋ ਕੰਪਨੀਆਂ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਇਸ ਸਾਲ ਇਹਨਾਂ Tariffs ਦੇ ਕਾਰਨ ਕਈ ਬਿਲੀਅਨ ਡਾਲਰ ਦੇ ਵਾਧੂ ਖਰਚੇ ਹੋਣਗੇ। ਟੈਨੇਸੀ ਦੀ ਇੱਕ ਸਟੇਨਲੈਸ ਸਟੀਲ ਭਾਂਡੇ ਬਣਾਉਣ ਵਾਲੀ ਕੰਪਨੀ ਨੂੰ ਸਿਰਫ ਇੱਕ ਸਪਲਾਈ ਤੇ ਹੀ 75,000 ਡਾਲਰ ਦਾ ਟੈਰਿਫ ਦੇਣਾ ਪਿਆ।
ਇੱਥੋਂ ਤੱਕ ਕਿ ਕਈ ਕਾਫੀ ਸ਼ਾਪਸ ਨੇ ਵੀ ਕਿਹਾ ਹੈ ਕਿ ਉਹਨਾਂ ਨੂੰ ਬ੍ਰਾਜ਼ੀਲ ਤੋਂ ਆਉਣ ਵਾਲੀ ਕਾਫੀ ਉੱਤੇ Tariffs ਕਰਕੇ ਆਪਣੇ ਕੱਪ ਦੀ ਕੀਮਤ ਵਧਾਉਣੀ ਪੈ ਸਕਦੀ ਹੈ। ਹੁਣ ਤੱਕ ਕਈ ਕੰਪਨੀਆਂ ਨੇ ਇਹ ਕੋਸ਼ਿਸ਼ ਕੀਤੀ ਸੀ ਕਿ ਟੈਰਿਫ ਦੇ ਪੂਰੇ ਅਸਰ ਤੋਂ ਗਾਹਕਾਂ ਨੂੰ ਬਚਾਇਆ ਜਾਵੇ। ਕੁਝ ਨੇ ਟਰੰਪ ਦੀਆਂ ਡੈਡਲਾਈਨਸ ਤੋਂ ਪਹਿਲਾਂ ਹੀ ਵਧੇਰੇ ਸਪਲਾਈ ਮੰਗਵਾ ਲਈ ਸੀ ਜਾਂ ਟੈਰਿਫ ਦੀ ਲਾਗਤ ਨੂੰ ਆਪਣੇ ਕਾਰੋਬਾਰੀ ਖਰਚ ਵਾਂਗ ਸਹਿ ਲਿਆ ਸੀ। ਪਰ ਹੁਣ ਲਗਭਗ 100 ਦੇ ਕਰੀਬ ਦੇਸ਼ਾਂ ਤੋਂ ਆ ਰਹੇ ਆਯਾਤ ਤੇ ਅਮਰੀਕੀ ਟੈਰਿਫ 10% ਦੀ ਬੇਸਲਾਈਨ ਦਰ ਤੋਂ ਵੱਧ ਹੋਣ ਵਾਲੇ ਨੇ। ਇਸ ਲਈ ਟੈਰਿਫ ਨਾਲ ਜੁੜੇ ਖਰਚੇ ਹੋਰ ਵਧਣ ਲੱਗ ਪਏ ਨੇ। ਵਾਸ਼ਿੰਗਟਨ ਆਧਾਰਿਤ ਟੈਕਸ ਫਾਊਂਡੇਸ਼ਨ ਦੇ ਸੀਨੀਅਰ ਅਰਥਸ਼ਾਸਤਰੀ ਐਲੈਕਸ ਡੋਰਾਂਟੇ ਨੇ ਕਿਹਾ ਹੈ ਕਿ ਟੈਰਿਫ ਨੇ ਅਮਰੀਕਾ ਦੀਆਂ ਅਜਿਹੀਆਂ ਬਹੁਤ ਸਾਰੀਆਂ ਕੰਪਨੀਆਂ ਨੂੰ ਪ੍ਰਭਾਵਿਤ ਕੀਤਾ ਹੈ ਜਿਹੜੀਆਂ ਆਯਾਤ ਤੇ ਨਿਰਭਰ ਕਰਦੀਆਂ ਨੇ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਨੂੰ ਇਹ ਵਿਸ਼ਵਾਸ ਨਹੀਂ ਦਿਵਾ ਸਕੇਗੀ ਕਿ ਕੀਮਤਾਂ ਦੇ ਵਾਧੇ ਪਿੱਛੇ ਟੈਰਿਫ ਨਹੀਂ ਹਨ। ਉਹਨਾਂ ਕਿਹਾ ਕਿ ਲੋਕ ਇਹ ਗੱਲ ਬਾਖੂਬੀ ਸਮਝ ਰਹੇ ਨੇ। ਹਾਲਾਂਕਿ ਕੁੱਲ ਮਿਲਾ ਕੇ ਅਮਰੀਕਾ ਦੀ ਅਰਥ ਵਿਵਸਥਾ ਹੁਣ ਤੱਕ ਟਰੰਪ ਦੀ ਨੀਤੀ ਦੇ ਬਾਵਜੂਦ ਠੀਕ-ਠਾਕ ਚੱਲ ਰਹੀ ਹੈ, ਪਰ ਕੁਝ ਨਵੇਂ ਅੰਕੜੇ ਦੱਸ ਰਹੇ ਨੇ ਕਿ ਟੈਰਿਫ ਅਰਥ ਵਿਵਸਥਾ ਲਈ ਰੁਕਾਵਟ ਬਣ ਰਹੇ ਨੇ, ਜਿਵੇਂ ਕਿ ਨੌਕਰੀਆਂ ਦੇ ਅੰਕੜੇ ਕਮਜ਼ੋਰ ਹੋਏ ਨੇ, ਮੁੱਢਲੀ ਮਹਿੰਗਾਈ ਵਧੀ ਹੈ, ਟਿਕਾਊ ਸਮਾਨ ਜਿਵੇਂ ਕਿ ਗੱਡੀਆਂ ਅਤੇ ਘਰੇਲੂ ਉਪਕਰਨ ਦੇ ਆਰਡਰ ਘਟੇ ਨੇ। ਟਰੰਪ ਅਤੇ ਉਹਨਾਂ ਦੀ ਕੈਬਨਿਟ ਇਹਨਾਂ Tariffs ਦੇ ਨੁਕਸਾਨ ਨੂੰ ਨਕਾਰ ਰਹੀ ਹੈ। ਟਰੰਪ ਨੇ ਕਿਹਾ ਕਿ ਸਾਡੇ ਕੋਲ ਬਹੁਤ ਸਾਰਾ ਪੈਸਾ ਆ ਰਿਹਾ ਹੈ, ਕਦੀ ਵੀ ਦੇਸ਼ ਨੇ ਇੰਨਾ ਪੈਸਾ ਨਹੀਂ ਵੇਖਿਆ, ਸੈਂਕੜੇ ਬਿਲੀਅਨ ਡਾਲਰ ਆ ਰਹੇ ਨੇ। ਪਰ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਟੈਰਿਫ ਦੇ ਕਾਰਨ ਨੁਕਸਾਨ ਵੀ ਸਾਫ਼ ਦਿਸ ਰਹੇ ਨੇ। ਰਾਇਟਰਜ਼ ਨਿਊਜ਼ ਏਜੰਸੀ ਵੱਡੀਆਂ ਕੰਪਨੀਆਂ ਉੱਤੇ Tariffs ਦੇ ਪ੍ਰਭਾਵ ਦੀ ਲਿਸਟ ਤਿਆਰ ਕਰ ਰਹੀ ਹੈ। ਕਈ ਕੰਪਨੀਆਂ ਨੇ ਕੀਮਤਾਂ ਵਧਾਈਆਂ ਨੇ ਜਾਂ ਮੁਨਾਫਾ ਘਟਣ ਦੀ ਚੇਤਾਵਨੀ ਦਿੱਤੀ ਹੈ। ਹੁਣ ਤੱਕ ਰਾਇਟਰਜ਼ ਨੇ 22 ਅਮਰੀਕੀ ਕੰਪਨੀਆਂ ਦੀ ਪਛਾਣ ਕੀਤੀ ਹੈ ਜਿਨ੍ਹਾਂ ਨੇ ਕੀਮਤਾਂ ਵਧਾਈਆਂ ਨੇ। ਇਹਨਾਂ ਵਿੱਚ Walmart, Best Buy, Nike, Crocs, Birkenstock ਅਤੇ ਘਰੇਲੂ ਉਤਪਾਦ ਬਣਾਉਣ ਵਾਲੀਆਂ Colgate Palmolive, Procter and Gamble, Clorox ਵਰਗੀਆਂ ਕੰਪਨੀਆਂ ਸ਼ਾਮਲ ਨੇ। ਇਹ ਤੱਥ ਤਾਂ ਇੱਕ ਪਾਸੇ ਰਹੇ, ਪਰ ਅਮਰੀਕਾ 'ਚ ਵਿਦੇਸ਼ੀ ਸੈਲਾਨੀਆਂ ਦੀ ਆਉਣ ਦੀ ਗਿਣਤੀ ਵੀ ਘਟੀ ਹੈ, ਖਾਸ ਕਰਕੇ ਕੈਨੇਡਾ ਤੋਂ। ਇਹ ਭਾਵੇਂ ਸਿੱਧਾ ਟੈਰਿਫ ਨਾਲ ਨਹੀਂ ਜੁੜਿਆ, ਪਰ ਟਰੰਪ ਵੱਲੋਂ ਹੋਰ ਦੇਸ਼ਾਂ ਨੂੰ ਚੋਰ, ਧੋਖੇਬਾਜ਼ ਜਾਂ ਗੈਰਵਾਜਬ ਕਹਿਣਾ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਵਾਲਾ ਵਿਗਿਆਪਨ ਤਾਂ ਨਹੀਂ ਹੈ। ਹਾਲਾਂਕਿ ਕੁਝ ਸਰਵੇਖਣ ਦੱਸਦੇ ਨੇ ਕਿ Tariffs ਲਈ ਹੋਰ ਅਮਰੀਕੀ ਉਹਨਾਂ ਦੇ ਖਿਲਾਫ ਨੇ, ਪਰ ਹੁਣ ਤੱਕ ਇਹ ਮਸਲਾ ਟਰੰਪ ਜਾਂ ਰਿਪਬਲਿਕਨਜ਼ ਲਈ ਕੋਈ ਵੱਡੀ ਲੋਕਪ੍ਰਿਯਤਾ ਦੀ ਸਮੱਸਿਆ ਨਹੀਂ ਬਣਿਆ। ਇਸ ਲਈ ਭਾਵੇਂ Tariffs ਦਾ ਸਿੱਧਾ ਅਸਰ ਗਾਹਕ ਦੀ ਜੇਬ ਤੇ ਨਾ ਵੀ ਪੈ ਰਿਹਾ ਹੋਵੇ, ਫਿਰ ਵੀ ਇਹ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾ ਰਹੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਅੱਜ 2028 ਦੇ ਸਮਰ ਓਲੰਪਿਕ ਅਤੇ ਪੈਰਾ ਓਲੰਪਿਕ ਖੇਡਾਂ ਦੀਆਂ ਤਿਆਰੀਆਂ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨਗੇ। ਇਸ ਆਦੇਸ਼ ਨਾਲ ਇੱਕ ਵਿਸ਼ੇਸ਼ White House Olympic Task Force ਦਾ ਗਠਨ ਕੀਤਾ ਜਾਵੇਗਾ। ਇਹਨਾਂ ਖੇਡਾਂ ਦੀ ਸੁਰੱਖਿਆ ਤੇ ਪ੍ਰਬੰਧਨ ਨੂੰ ਮਜ਼ਬੂਤ ਕਰਨਾ ਇਸ ਦੀ ਜ਼ਿੰਮੇਵਾਰੀ ਹੋਏਗੀ। ਓਲੰਪਿਕ ਟਾਸਕ ਫੋਰਸ ਦਾ ਉਦੇਸ਼ ਇਹ ਟਾਸਕ ਫੋਰਸ ਸਰਕਾਰੀ ਵਿਭਾਗਾਂ ਅਤੇ ਏਜੰਸੀਆਂ ਵਿਚਕਾਰ ਤਾਲਮੇਲ ਬਣਾਉਣ ਦਾ ਕੰਮ ਕਰੇਗੀ। ਇਸ ਦਾ ਮੁੱਖ ਮਕਸਦ 2028 'ਚ ਲਾਸ ਐਂਜਲਸ 'ਚ ਹੋਣ ਵਾਲੀਆਂ ਓਲੰਪਿਕ ਖੇਡਾਂ ਨੂੰ ਸੁਰੱਖਿਅਤ ਤੇ ਸਫਲ ਬਣਾਉਣਾ ਹੈ। white house ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਦੱਸਿਆ ਕਿ ਰਾਸ਼ਟਰਪਤੀ ਟਰੰਪ ਦਾ ਟੀਚਾ ਇਹਨਾਂ ਖੇਡਾਂ ਨੂੰ ਇਤਿਹਾਸ ਦਾ ਸਭ ਤੋਂ ਦਿਲਚਸਪ ਤੇ ਯਾਦਗਾਰੀ ਸਮਾਗਮ ਬਣਾਉਣਾ ਹੈ। ਰਾਸ਼ਟਰਪਤੀ ਟਰੰਪ ਆਪਣੇ ਪਹਿਲੇ ਕਾਰਜਕਾਲ ਦੌਰਾਨ ਵੀ ਲਾਸ ਐਂਜਲਸ 'ਚ ਓਲੰਪਿਕ ਦੀ ਮੇਜ਼ਬਾਨੀ ਲਈ ਅਮਰੀਕਾ ਦੀ ਬੋਲੀ ਨੂੰ ਸੁਰੱਖਿਅਤ ਕਰਨ 'ਚ ਅਹਿਮ ਭੂਮਿਕਾ ਨਿਭਾ ਚੁੱਕੇ ਨੇ। ਉਹ ਅੰਤਰਰਾਸ਼ਟਰੀ ਖੇਡ ਸਮਾਗਮਾਂ ਪ੍ਰਤੀ ਬਹੁਤ ਉਤਸ਼ਾਹਿਤ ਨੇ। ਇਸ ਸਾਲ ਦੇ ਸ਼ੁਰੂ 'ਚ ਉਹਨਾਂ ਨੇ 2026 ਫੀਫਾ ਵਿਸ਼ਵ ਕੱਪ ਲਈ ਵੀ ਇੱਕ ਅਜਿਹੀ ਹੀ ਟਾਸਕ ਫੋਰਸ ਦਾ ਗਠਨ ਕੀਤਾ ਸੀ, ਜੋ ਅਮਰੀਕਾ, ਕੈਨੇਡਾ ਤੇ ਮੈਕਸੀਕੋ 'ਚ ਹੋਵੇਗਾ। ਉਸ ਟਾਸਕ ਫੋਰਸ ਦੇ ਡਾਇਰੈਕਟਰ ਵਜੋਂ ਉਹਨਾਂ ਨੇ ਆਪਣੇ ਕਰੀਬੀ ਸਹਿਯੋਗੀ ਐਂਡਰਿਊ ਗਿਊਲਿਆਨੀ ਨੂੰ ਨਿਯੁਕਤ ਕੀਤਾ ਸੀ। ਰਾਸ਼ਟਰਪਤੀ ਟਰੰਪ ਆਪਣੇ ਪਹਿਲੇ ਕਾਰਜਕਾਲ ਦੌਰਾਨ ਵੀ ਲਾਸ ਐਂਜਲਸ 'ਚ ਓਲੰਪਿਕ ਦੀ ਮੇਜ਼ਬਾਨੀ ਲਈ ਅਮਰੀਕਾ ਦੀ ਬੋਲੀ ਨੂੰ ਸੁਰੱਖਿਅਤ ਕਰਨ 'ਚ ਅਹਿਮ ਭੂਮਿਕਾ ਨਿਭਾ ਚੁੱਕੇ ਨੇ। ਉਹ ਅੰਤਰਰਾਸ਼ਟਰੀ ਖੇਡ ਸਮਾਗਮਾਂ ਪ੍ਰਤੀ ਬਹੁਤ ਉਤਸ਼ਾਹਿਤ ਨੇ। ਇਸ ਸਾਲ ਦੇ ਸ਼ੁਰੂ 'ਚ ਉਹਨਾਂ ਨੇ 2026 ਫੀਫਾ ਵਿਸ਼ਵ ਕੱਪ ਲਈ ਵੀ ਅਜਿਹੀ ਹੀ ਇੱਕ ਟਾਸਕ ਫੋਰਸ ਦਾ ਗਠਨ ਕੀਤਾ ਸੀ। ਰੂਸ ਅਤੇ ਯੂਕਰੇਨ ਵਿਚਕਾਰ 3 ਸਾਲ ਤੋਂ ਵੱਧ ਸਮੇਂ ਤੋਂ ਜਾਰੀ ਜੰਗ ਇਸ ਹਫ਼ਤੇ ਇੱਕ ਅਹਿਮ ਮੋੜ ਲੈ ਸਕਦੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੀਵ ਨਾਲ ਸ਼ਾਂਤੀ ਸਮਝੌਤੇ ਤੇ ਪਹੁੰਚਣ ਲਈ ਮਾਸਕੋ ਨੂੰ ਦਿੱਤੀ ਗਈ ਸਮਾਂ ਸੀਮਾ ਖਤਮ ਹੋਣ ਵਾਲੀ ਹੈ। ਟਰੰਪ ਦੇ ਵਿਸ਼ੇਸ਼ ਦੂਤ ਸਟੀਵ ਵਿਟਕੌਫ ਨੇ ਇਸ ਹਫ਼ਤੇ ਦੇ ਮੱਧ 'ਚ ਮਾਸਕੋ ਪਹੁੰਚਣ ਦੀ ਉਮੀਦ ਜਤਾਈ। ਸਾਰਿਆਂ ਦੀਆਂ ਨਜ਼ਰਾਂ ਵਿਟਕੌਫ ਦੀ ਫੇਰੀ ਤੇ ਹਨ, ਕਿਉਂਕਿ ਅਮਰੀਕੀ ਰਾਸ਼ਟਰਪਤੀ ਨੇ ਰੂਸ ਨੂੰ ਯੂਕਰੇਨ 'ਚ ਜੰਗ ਰੋਕਣ ਲਈ ਸ਼ੁੱਕਰਵਾਰ ਦੀ ਸਮਾਂ ਸੀਮਾ ਦਿੱਤੀ ਹੈ ਤੇ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਮਾਸਕੋ ਵਿਰੁੱਧ ਸਖਤ ਆਰਥਿਕ ਪਾਬੰਦੀਆਂ ਲਗਾਉਣ ਦੀ ਧਮਕੀ ਦਿੱਤੀ ਹੈ। ਹਾਲਾਂਕਿ ਟਰੰਪ ਦੇ ਪਿਛਲੇ ਵਾਅਦੇ, ਚੇਤਾਵਨੀਆਂ ਤੇ ਪ੍ਰੇਰਨਾਵਾਂ ਯੁੱਧ ਨੂੰ ਰੋਕਣ 'ਚ ਅਸਫਲ ਰਹੀਆਂ ਨੇ। ਇਸ ਲਈ ਮਾਹਿਰ ਦੋਵਾਂ ਧਿਰਾਂ ਵਿਚਕਾਰ ਸ਼ਾਂਤੀ ਸਮਝੌਤੇ ਦੀ ਬਹੁਤ ਘੱਟ ਉਮੀਦ ਦੇਖਦੇ ਨੇ। ਇਸ ਦੌਰਾਨ ਯੂਕਰੇਨ ਫਰੰਟ ਲਾਈਨ ਤੇ ਹੋਰ ਖੇਤਰਾਂ ਤੇ ਕੰਟਰੋਲ ਗੁਆ ਰਿਹਾ ਹੈ, ਹਾਲਾਂਕਿ ਇਸ ਦੇ ਸੁਰੱਖਿਆ ਢਾਂਚੇ ਦੇ ਕਮਜ਼ੋਰ ਹੋਣ ਦਾ ਕੋਈ ਸੰਕੇਤ ਨਹੀਂ ਹੈ। ਟਰੰਪ ਅਨੁਸਾਰ ਵਿਟਕੌਫ ਦੇ ਇਜ਼ਰਾਈਲ ਅਤੇ ਗਾਜ਼ਾ ਪੱਟੀ ਦੇ ਦੌਰੇ ਤੋਂ ਬਾਅਦ ਬੁੱਧਵਾਰ ਜਾਂ ਵੀਰਵਾਰ ਨੂੰ ਮਾਸਕੋ ਪਹੁੰਚਣ ਦੀ ਉਮੀਦ ਹੈ। ਟਰੰਪ ਨੇ ਐਤਵਾਰ ਨੂੰ ਰੂਸ ਬਾਰੇ ਕਿਹਾ, ਉਹ ਵਿਟਕੌਫ ਨੂੰ ਮਿਲਣਾ ਚਾਹੁੰਦੇ ਨੇ। ਉਹਨਾਂ ਨੇ ਵਿਟਕੌਫ ਨੂੰ ਮਿਲਣ ਦੀ ਬੇਨਤੀ ਕੀਤੀ ਹੈ, ਤਾਂ ਦੇਖਦੇ ਹਾਂ ਕੀ ਹੁੰਦਾ ਹੈ। ਟਰੰਪ ਇਸ ਗੱਲ ਤੋਂ ਨਾਰਾਜ਼ ਹਨ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਯੂਕਰੇਨੀ ਸ਼ਹਿਰਾਂ ਤੇ ਬੰਬਾਰੀ ਬੰਦ ਕਰਨ ਦੇ ਉਹਨਾਂ ਦੇ ਸੱਦੇ ਤੇ ਧਿਆਨ ਨਹੀਂ ਦਿੱਤਾ। ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਰੂਸ ਉੱਤੇ ਵਾਧੂ ਪਾਬੰਦੀਆਂ ਲਗਾਉਣ ਦੇ ਨਾਲ-ਨਾਲ ਚੀਨ ਅਤੇ ਭਾਰਤ ਸਮੇਤ ਹੋਰ ਦੇਸ਼ਾਂ ਤੇ ਟੈਰਿਫ ਲਗਾਉਣ ਦੀ ਚੇਤਾਵਨੀ ਦਿੱਤੀ ਸੀ, ਜੋ ਰੂਸ ਤੋਂ ਤੇਲ ਖਰੀਦਦੇ ਨੇ। ਵੈਨਕੂਵਰ ਆਈਲੈਂਡ ਤੇ ਲੱਗੀ ਵੇਸਲੀ ਰਿਜ ਜੰਗਲ ਦੀ ਅੱਗ ਹੁਣ 511 ਹੈਕਟੇਅਰ 'ਚ ਫੈਲ ਗਈ ਹੈ ਤੇ ਅਜੇ ਵੀ ਕਾਬੂ ਤੋਂ ਬਾਹਰ ਹੈ।
BC wild fire service ਦੇ ਨਾਲ ਮੈਡੀਸਨ ਡਾਹਲ ਨੇ ਕਿਹਾ ਕਿ ਹਾਲਾਂਕਿ ਧੂੰਏਂ ਵਾਲੀਆਂ ਸਥਿਤੀਆਂ ਕਾਰਨ ਵਿਜ਼ੀਬਿਲਟੀ ਘੱਟ ਹੈ ਤੇ ਅੱਗ ਦਾ ਘੇਰਾ ਤੇ ਆਕਾਰ ਬਦਲਣ ਦੀ ਸੰਭਾਵਨਾ ਹੈ। ਡਾਹਲ ਨੇ ਕਿਹਾ, ਭਾਰੀ ਉਪਕਰਣਾਂ ਦੇ 8 ਹਿੱਸੇ, 8 ਹੈਲੀਕਾਪਟਰ ਨੇ। ਸਾਡੇ ਕੋਲ ਘਟਨਾ ਲਈ ਜ਼ਮੀਨੀ ਆਧਾਰਿਤ ਹਵਾਈ ਟੈਂਕਰ ਤੇ ਸਕੈਮਰ ਵੀ ਨਿਯੁਕਤ ਕੀਤੇ ਗਏ ਨੇ। ਹਵਾਬਾਜ਼ੀ ਸਰੋਤ ਲੋੜ ਅਨੁਸਾਰ ਕਾਰਜਾਂ ਦਾ ਸਮਰਥਨ ਕਰ ਰਹੇ ਨੇ। 80 ਤੋਂ ਵੱਧ ਢਾਂਚਾ ਸੁਰੱਖਿਆ ਮਾਹਰ ਨਿਯੁਕਤ ਕੀਤੇ ਗਏ ਨੇ ਅਤੇ ਇਸ ਘਟਨਾ ਦਾ ਜਵਾਬ ਦੇ ਰਹੇ ਨੇ। ਕਈ ਫਾਇਰ ਡਿਪਾਰਟਮੈਂਟ ਵੀ ਅੱਗ ਨਾਲ ਨਜਿੱਠਣ 'ਚ ਮਦਦ ਕਰ ਰਹੇ ਨੇ, ਜਿਸ ਵਿੱਚ ਡੈਸ਼ਵੁੱਡ ਅਤੇ ਕੁੰਬਸ ਫਾਇਰ ਡਿਪਾਰਟਮੈਂਟ ਸ਼ਾਮਲ ਨੇ। ਸੋਮਵਾਰ ਦੁਪਹਿਰ ਤੱਕ ਵੇਸਲੀ ਰਿਜ ਅੱਗ ਕਾਰਨ 387 ਰਿਹਾਇਸ਼ਾਂ ਨੂੰ ਖਾਲੀ ਕਰਵਾਉਣ ਦੇ ਆਦੇਸ਼ ਤੇ ਰੱਖਿਆ ਗਿਆ ਸੀਗਾ, ਜਿਸ ਵਿੱਚ Little Qualicum Falls Provincial Park, day use area ਅਤੇ ਕੈਂਪ ਗਰਾਊਂਡ ਸ਼ਾਮਲ ਨੇ। ਸੋਮਵਾਰ ਰਾਤ ਨੂੰ ਲੇਕਵਿਊ ਰੋਡ, ਮਾਰਸ਼ਲੈਂਡ ਰੋਡ ਅਤੇ ਸਪਾਈਡਰ ਲੇਕ ਰੋਡ ਦੇ ਕੁਝ ਜਾਇਦਾਦਾਂ ਲਈ ਇੱਕ ਨਵਾਂ ਨਿਕਾਸੀ ਅਲਰਟ ਜਾਰੀ ਕੀਤਾ ਗਿਆ ਸੀ। ਅੱਗ ਕਾਰਨ Little Qualicum River, Arrowsmith CPR Regional Trail ਅਤੇ ਮੀਡੋਵੁੱਡ ਕਮਿਊਨਿਟੀ ਪਾਰਕ ਬੰਦ ਨੇ। ਡਾਹਲ ਨੇ ਕਿਹਾ ਕਿ ਸਭ ਤੋਂ ਵੱਡੀਆਂ ਤਰਜੀਹਾਂ ਚੋਂ ਇੱਕ ਹਾਈਵੇ 4 ਵੱਲ ਵਾਧੇ ਨੂੰ ਘੱਟ ਤੋਂ ਘੱਟ ਕਰਨਾ ਅਤੇ ਹਾਈਵੇ ਨੂੰ ਖੁੱਲ੍ਹਾ ਰੱਖਣਾ ਅਤੇ ਆਵਾਜਾਈ ਨੂੰ ਚੱਲਦਾ ਰੱਖਣਾ ਹੈ। ਪੂਰਬ ਵੱਲ ਜਾਣ ਵਾਲੇ ਟ੍ਰੈਫਿਕ ਲਈ ਪੋਰਟ ਅਲਬਰਨੀ ਸਮਿਟ ਤੇ ਹਾਈਵੇ 4 ਤੇ ਟ੍ਰੈਫਿਕ ਨਿਯੰਤਰਣ ਕਰਮਚਾਰੀ ਤੈਨਾਤ ਨੇ ਅਤੇ ਪੱਛਮ ਵੱਲ ਜਾਣ ਵਾਲੇ ਟ੍ਰੈਫਿਕ ਲਈ ਚੈਟਸਵਰਥ ਰੋਡ ਤੇ। ਰਾਸ਼ਟਰਪਤੀ ਡੋਨਲਡ ਟਰੰਪ ਨੂੰ ਸੱਤਾ 'ਚ ਆਇਆਂ ਸਿਰਫ 195 ਦਿਨ ਹੋਏ ਨੇ, ਪਰ ਉਹਨਾਂ ਦਾ ਕਾਰਜਕਾਲ ਅਸਥਿਰਤਾ, ਉਥਲ-ਪੁਥਲ ਅਤੇ ਯੂ ਟਰਨ ਨਾਲ ਭਰਿਆ ਹੋਇਆ ਹੈ। ਟਰੰਪ ਪ੍ਰਸ਼ਾਸਨ ਨੇ ਹੁਣ ਤੱਕ ਰਿਕਾਰਡ 178 ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਕੀਤੇ ਨੇ, ਯਾਨੀ ਕਿ ਹਰ ਰੋਜ਼ ਲਗਭਗ ਇੱਕ ਨਵਾਂ ਆਦੇਸ਼। ਇਹਨਾਂ ਵਿੱਚੋਂ 34 ਫੈਸਲੇ ਖੁਦ ਟਰੰਪ ਨੇ ਉਲਟਾ ਦਿੱਤੇ। ਉਦਾਹਰਣ ਵਜੋਂ ਖੋਜ ਫੰਡਿੰਗ ਨੂੰ ਰੋਕਣ ਦੇ ਆਦੇਸ਼ ਨੂੰ ਸਿਰਫ 3 ਦਿਨਾਂ ਦੇ ਵਿੱਚ ਹੀ ਉਲਟਾ ਦਿੱਤਾ ਗਿਆ। ਗੈਸ ਤੇ ਊਰਜਾ ਖੇਤਰ 'ਚ ਦਿੱਤੀ ਗਈ ਰਾਹਤ ਵਾਪਸ ਲੈਣ ਦੇ ਫੈਸਲੇ ਤੇ 2 ਹਫ਼ਤਿਆਂ ਬਾਅਦ ਹੀ ਯੂ ਟਰਨ ਲਿਆ ਗਿਆ। ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸਖਤੀ ਤੋਂ ਲੈ ਕੇ ਟੈਰਿਫ ਅਤੇ LGBTQ ਅਧਿਕਾਰਾਂ ਤੱਕ ਟਰੰਪ ਨੇ ਕਈ ਵਾਰ ਆਪਣੇ ਆਦੇਸ਼ਾਂ ਤੇ ਯੂ ਟਰਨ ਲਿਆ। ਟਰੰਪ ਦੇ ਯੂ ਟਰਨ ਕਾਰਨ ਸਭ ਤੋਂ ਵੱਧ ਭੰਬਲਭੂਸਾ ਉਦਯੋਗ 'ਚ ਹੈ। ਇਹਨਾਂ ਫੈਸਲਿਆਂ ਦੀ ਰਫ਼ਤਾਰ ਅਤੇ ਵਿਰੋਧਾਭਾਸ ਦਾ ਨਤੀਜਾ ਇਹ ਹੈ ਕਿ ਟਰੰਪ ਪ੍ਰਸ਼ਾਸਨ ਦੇ ਹੁਕਮਾਂ ਵਿਰੁੱਧ ਅਦਾਲਤਾਂ 'ਚ ਕੇਸਾਂ ਦਾ ਹੜ੍ਹ ਆ ਗਿਆ ਹੈ। ਅਮਰੀਕਾ ਦੀਆਂ ਸੰਘੀ ਅਦਾਲਤਾਂ ਤੇ ਅਚਾਨਕ ਫੈਸਲਿਆਂ ਨੂੰ ਉਲਟਾਉਣ ਅਤੇ ਕਾਨੂੰਨੀ ਵਿਰੋਧ ਦਾ ਦਬਾਅ ਵੱਧ ਗਿਆ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਮੇਕ ਅਮਰੀਕਾ ਗ੍ਰੇਟ ਅਗੇਨ ਦੇ ਨਾਮ ਤੇ ਲਏ ਗਏ ਫੈਸਲਿਆਂ ਤੇ ਯੂ ਟਰਨ ਲੈ ਕੇ ਟਰੰਪ ਨੇ ਪ੍ਰਸ਼ਾਸਨ ਨੂੰ ਉਲਝਾਇਆ ਤੇ ਜਨਤਾ ਨੂੰ ਭਰਮ 'ਚ ਪਾ ਦਿੱਤਾ। ਟਰੰਪ ਦੇਸ਼ ਨਿਕਾਲੇ, ਯੂਕਰੇਨ ਤੇ ਗਾਜ਼ਾ ਯੁੱਧ ਵਰਗੇ ਮੁੱਦਿਆਂ ਤੇ ਆਪਣੇ ਦਾਅਵਿਆਂ ਤੋਂ ਵਾਰ-ਵਾਰ ਪਿੱਛੇ ਹਟੇ। ਦੂਜੇ ਕਾਰਜਕਾਲ 'ਚ ਸਭ ਤੋਂ ਵੱਧ ਅਸਥਿਰਤਾ ਟੈਰਿਫ ਨੀਤੀਆਂ 'ਚ ਦੇਖੀ ਗਈ। ਹੁਣ ਤੱਕ ਟਰੰਪ ਨੇ ਟੈਰਿਫ ਨਾਲ ਸੰਬੰਧਿਤ 28 ਫੈਸਲਿਆਂ ਤੇ ਯੂ ਟਰਨ ਲਿਆ। ਕੈਨੇਡਾ ਅਤੇ ਚੀਨ ਵਰਗੇ ਵਪਾਰਕ ਭਾਈਵਾਲਾਂ ਤੇ ਟੈਰਿਫ ਲਗਾਉਣ ਦਾ ਐਲਾਨ ਕਰਨ ਤੋਂ ਬਾਅਦ ਬਾਜ਼ਾਰ ਦੇ ਉਤਰਾਅ ਚੜ੍ਹਾਅ ਅਤੇ ਕੂਟਨੀਤਿਕ ਦਬਾਅ ਨੇ ਟਰੰਪ ਨੂੰ ਕਈ ਵਾਰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ।
ਟੈਰਿਫ ਦੀ ਆਖਰੀ ਮਿਤੀ ਤਿੰਨ ਵਾਰ ਮੁਲਤਵੀ ਕੀਤੀ ਗਈ ਸੀ। ਪਹਿਲੀ ਆਖਰੀ ਮਿਤੀ 9 ਜੁਲਾਈ ਸੀ, ਫਿਰ 1 ਅਗਸਤ। ਸ਼ੁੱਕਰਵਾਰ ਨੂੰ ਇਸ ਨੂੰ ਇੱਕ ਹਫ਼ਤੇ ਲਈ ਫਿਰ ਮੁਲਤਵੀ ਕਰ ਦਿੱਤਾ ਗਿਆ। ਟਰੰਪ ਨੇ ਫਾਰਮਾਸਿਊਟੀਕਲ ਤੇ ਤਾਂਬੇ ਤੇ ਦਿੱਤੀਆਂ ਗਈਆਂ ਛੋਟਾਂ ਨੂੰ ਵੀ ਕਈ ਵਾਰ ਮੁਲਤਵੀ ਕਰ ਦਿੱਤਾ। ਅਦਾਲਤ ਟਰੰਪ ਵੱਲੋਂ ਬਿਨਾਂ ਸੋਚੇ ਸਮਝੇ ਲਏ ਗਏ ਫੈਸਲਿਆਂ ਤੇ ਵੀ ਸਖਤ ਹੈ। ਅਦਾਲਤ ਨੇ ਹੁਣ ਤੱਕ ਟਰੰਪ ਪ੍ਰਸ਼ਾਸਨ ਦੇ ਹੁਕਮਾਂ ਵਿਰੁੱਧ ਦਾਇਰ 200 ਤੋਂ ਵੱਧ ਮਾਮਲਿਆਂ ਤੇ ਰੋਕ ਲਗਾਈ ਹੈ। ਇਹਨਾਂ ਚੋਂ ਜ਼ਿਆਦਾਤਰ ਮਾਮਲਿਆਂ 'ਚ ਸੰਘੀ ਅਦਾਲਤਾਂ ਨੇ ਦਖਲ ਦਿੱਤਾ ਅਤੇ ਨੀਤੀਆਂ ਨੂੰ ਗੈਰ ਸੰਵਿਧਾਨਕ ਜਾਂ ਜਲਦਬਾਜ਼ੀ 'ਚ ਲਿਆ ਗਿਆ ਪਾਇਆ। ਉਦਾਹਰਣ ਵਜੋਂ ਕਈ ਸੰਘੀ ਜੱਜਾਂ ਨੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦੀ ਕੋਸ਼ਿਸ਼ ਤੇ ਤੁਰੰਤ ਰੋਕ ਲਗਾ ਦਿੱਤੀ। ਇਸ ਨੂੰ 14ਵੇਂ ਸੋਧ ਦੀ ਉਲੰਘਣਾ ਵਜੋਂ ਰੋਕ ਦਿੱਤਾ ਗਿਆ ਸੀ। ਇੱਕ ਜੱਜ ਨੇ ਇਕੁਇਟੀ ਨਾਲ ਸੰਬੰਧਿਤ ਇਕਰਾਰਨਾਮਿਆਂ ਨੂੰ ਰੱਦ ਕਰਨ ਤੇ ਰੋਕ ਲਗਾ ਦਿੱਤੀ। ਟਰੰਪ ਦੁਆਰਾ ਨਿਯੁਕਤ ਜੱਜਾਂ ਨੇ ਵੀ ਕਈ ਮਾਮਲਿਆਂ ਤੇ ਰੋਕ ਲਗਾ ਦਿੱਤੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.